ਮੇਰੀ ਮੇਰੇ ਨਾਲੋਂ ਜਿਨ੍ਹਾਂ ਨੂੰ ਪਿਆਰੀ ਜ਼ਿੰਦਗੀ, ਉਹ ਜਿੰਨਾ ਆਪਣੀ ਵੀ ਮੇਰੇ ਉੱਤੋਂ ਵਾਰੀ ਜ਼ਿੰਦਗੀ। ਓਏ ਆਪ ਨੇ ਹੰਡਾਏ ਚਾਹੇ ਲੱਖ ਦਿਨ ਮਾੜੇ, ਮੈਨੂੰ ਦੇਖਣ ਨਾ ਦਿੱਤੀ ਕਦੇ ਮਾੜੀ ਜ਼ਿੰਦਗੀ।
ਤਾਂ ਸਿੰਗਿੰਗ ਕਦੋਂ ਤੋਂ ਸਟਾਰਟ ਕੀਤੀ ਹੈ ਤੇ ਕਿਵੇਂ ਸ਼ੌਂਕ ਪਿਆ?
ਜੇ ਕਿਤੇ ਬੇਬੇ ਬਾਪੂ ਦੇਖ ਲਾਂ ਮੈਂ ਰੋਂਦਿਆਂ, ਜੇ ਕਿਤੇ ਬੇਬੇ ਬਾਪੂ ਦੇਖ ਲਾਂ ਮੈਂ ਰੋਂਦਿਆਂ, ਹਾਏ ਰੱਬਾ ਮੈਂ ਹਸਾਉਣ ਜੋਗਾ ਹੋ ਜਾਵਾਂ।
ਇਹ ਤਾਂ ਛੋਟੇ ਹੁੰਦਿਆਂ ਤੋਂ ਸਾਡੇ ਨਾਲ, ਮਤਲਬ ਘਰ ਦੇ ਨਾਲ ਹੀ ਮੇਰੇ ਪੀਰਾਂ ਦੀ ਦਰਗਾਹ, ਉੱਥੇ ਉਹ ਕਰਵਾਉਂਦੇ ਹਾਂ ਆਪਾਂ ਪੀਰਾਂ ਦਾ ਭੰਡਾਰਾ ਮੇਲਾ ਕਰਵਾਉਂਦੇ ਹਾਂ।
ਬਸ ਐਨੇ ਜੋਗਾ ਕਰੀ ਮੌਲਾ ਮੇਰਿਆ, ਬੇਬੇ ਬਾਪੂ ਨੂੰ ਖਵਾਉਣ ਜੋਗਾ ਹੋ ਜਾਵਾਂ।
ਅਤੇ ਉੱਥੇ ਮੈਨੂੰ ਮਾਈਕ 'ਚ ਬਸ ਇੱਕ ਬੋਲਣ ਦਾ ਸ਼ੌਂਕ ਜਿਹਾ ਸੀਗਾ ਕਿ ਹਾਂ ਮੈਂ ਬੋਲਣਾ ਕੁਛ, ਬਸ ਉਦੋਂ ਤੋਂ ਮੈਨੂੰ ਸ਼ੌਂਕ ਪੈ ਗਿਆ ਸਿੰਗਿੰਗ ਦਾ।
ਬਸ ਐਨੇ ਜੋਗਾ ਕਰੀ ਮੌਲਾ ਮੇਰਿਆ, ਬੇਬੇ ਬਾਪੂ ਨੂੰ ਖਵਾਉਣ ਜੋਗਾ ਹੋ ਜਾਵਾਂ।
ਤੁਸੀਂ ਇੰਨਾ ਚਿਰ ਤੋਂ ਜਿਹੜਾ ਸਿੰਗਿੰਗ ਵੀ ਕਰ ਰਹੇ ਹੋ, ਨਾਲ ਨਾਲ ਤੁਸੀਂ ਲਿਖਦੇ ਵੀ ਹੋ, ਤੁਹਾਨੂੰ ਕੋਈ ਮਤਲਬ ਅੱਗੇ ਤੁਹਾਨੂੰ ਓਪਰਚੁਨਿਟੀ ਨਹੀਂ ਮਿਲੀ ਹੈ?
ਮੇਰੀ ਮੇਰੇ ਨਾਲੋਂ ਜਿੰਨਾਂ ਨੂੰ ਪਿਆਰੀ ਜ਼ਿੰਦਗੀ, ਉਹ ਜਿੰਨਾ ਆਪਣੀ ਵੀ ਮੇਰੇ ਉੱਤੋਂ ਵਾਰੀ ਜ਼ਿੰਦਗੀ।
ਕਿਸੇ ਰਿਐਲਿਟੀ ਸ਼ੋਅ ਵਿੱਚ ਨਹੀਂ ਟਰਾਈ ਕੀਤਾ ਤੁਸੀਂ?
ਓਏ ਆਪ ਨੇ ਹੰਡਾਏ ਚਾਹੇ ਲੱਖ ਦਿਨ ਮਾੜੇ, ਮੈਨੂੰ ਦੇਖਣ ਨਾ ਦਿੱਤੀ ਕਦੇ ਮਾੜੀ ਜ਼ਿੰਦਗੀ।
ਵੋਇਸ ਆਫ punjab ਵੀ ਗਿਆ, ਸਾਰੀ ਜਗ੍ਹਾ ਮੈਂ ਗਿਆ, ਅਵਾਰਡ ਵੀ ਮਿਲੇ ਨੇ, ਪਰ ਉਹ ਅਵਾਰਡ ਦਾ ਕੋਈ ਫਾਇਦਾ ਨਹੀਂ ਮੈਡਮ ਜਦੋਂ ਤੱਕ ਉਹ ਤੁਹਾਡੀ ਜ- ਜੋ ਵੀ ਟੈਲੈਂਟ ਆ, ਕਿਸੇ 'ਚ ਵੀ ਕੋਈ ਵੀ ਟੈਲੈਂਟ ਆ ਨਾ, ਉਹ ਜਦੋਂ ਤੱਕ ਉਹ ਟੈਲੈਂਟ ਦਾ ਮੁੱਲ ਨਾ ਨਾ ਪਵੇ ਤਾਂ ਉਹ ਫਿਰ ਬੰਦਾ ਟੁੱਟ ਜਾਂਦਾ।
ਜੇ ਕਿਤੇ ਬੇਬੇ ਬਾਪੂ ਦੇਖ ਲਾਂ ਮੈਂ ਰੋਂਦਿਆਂ, ਜੇ ਕਿਤੇ ਬੇਬੇ ਬਾਪੂ ਦੇਖ ਲਾਂ ਮੈਂ ਰੋਂਦਿਆਂ, ਹਾਏ ਰੱਬਾ ਮੈਂ ਹਸਾਉਣ ਜੋਗਾ ਹੋ ਜਾਵਾਂ।
ਮੈਂ ਰਿਐਲਿਟੀ ਸ਼ੋਅ ਕਿਤੇ ਵੀ ਜਾਣਾ ਬੰਦ ਕਰਤਾ। ਮੈਂ ਇਹ ਸੋਚਿਆ ਸੀਗਾ ਕਿ ਮੈਂ ਹੁਣ ਆਪਣਾ ਆਪਣੇ ਜਿਹੜੇ ਲਿਰਿਕਸ ਲਿਖੇ ਆ, ਜਿਹੜੇ ਮੈਂ ਗਾਣੇ ਲਿਖੇ ਆ, ਉਹ ਮੈਂ ਆਪ ਹੀ ਲੋਕਾਂ ਅੱਗੇ ਲੈ ਕੇ ਆਵਾਂ।
ਬਸ ਐਨੇ ਜੋਗਾ ਕਰੀ ਮੌਲਾ ਮੇਰਿਆ, ਬੇਬੇ ਬਾਪੂ ਨੂੰ ਖਵਾਉਣ, ਬਸ ਐਨੇ ਜੋਗਾ ਕਰੀ ਮੌਲਾ ਮੇਰਿਆ। ਹੁੰਦੀ ਦੁਨੀਆ ਏ ਕੀ ਉਦੋਂ ਸਮਝ ਆਈ, ਉਹ ਜੱਫੀ ਜਦੋਂ ਆ ਕੇ ਸਾਨੂੰ ਕਰਜੇ ਨੇ ਪਾਈ। ਉਹ ਮਾੜਾ ਸਾਨੂੰ ਲੋਕ ਲੱਗ ਗਏ ਸੀ ਬੋਲਣ, ਆਪਣੇ ਕਰੀਬੀ ਨਾਲੇ ਭੈਣ ਤੇ ਭਾਈ। ਆ ਜਦੋਂ ਆਪਣੇ ਵੀ ਸਾਥ ਗਏ ਛੱਡ ਸੀ, ਜਦੋਂ ਆਪਣੇ ਵੀ ਸਾਥ ਗਏ ਛੱਡ ਸੀ, ਉਦੋਂ ਦਰਦ ਵੰਡਾਇਆ ਬਾਪੂ ਨੇ।
ਤੁਹਾਡਾ ਮਤਲਬ ਮੁੱਲ ਨਹੀਂ ਪਿਆ, ਤੁਸੀਂ ਇੰਨੀ ਸਿੰਗਿੰਗ ਕੀਤੀ, ਇੰਨੀ ਮਿਹਨਤ ਕੀਤੀ ਹੈ, ਸਰ ਕਿੱਦਾਂ ਦਾ ਫੀਲ ਹੋਇਆ ਜਦੋਂ ਲੋਕਾਂ ਵੱਲੋਂ ਕਮੈਂਟ ਗਲਤ ਮਿਲਦੇ ਨੇ?
ਦਿਖਾ ਕੇ ਚੰਗਾ ਟਾਈਮ ਸਾਨੂੰ ਆਪ ਮਾੜਾ ਟਾਈਮ ਸੀਨੇ ਤੇ ਹੰਡਾਇਆ ਬਾਪੂ ਨੇ।
ਸਭ ਤੋਂ ਪਹਿਲਾਂ ਤਾਂ ਬੰਦਾ ਆਪਣਾ ਘਰ ਦੇਖਦਾ। ਸ਼ੌਂਕ ਸਾਰਿਆਂ ਦੇ ਹੀ ਹੁੰਦੇ ਨੇ, ਮੇਰੇ ਵੀ ਬੜੇ ਸ਼ੌਂਕ ਨੇ, ਪਰ ਗੱਲ ਇਹ ਆ ਜਿੱਥੇ ਘਰ ਦੀ ਗੱਲ ਆ ਜਾਏ ਕਿ ਨਹੀਂ, ਪਹਿਲਾਂ ਆਪਣਾ ਘਰ ਦੇਖੀਏ, ਘਰ ਸਾਂਭੀਏ, ਉਸ ਤੋਂ ਬਾਅਦ ਸਿੰਗਿੰਗ 'ਤੇ ਵੀ ਤੁਹਾਨੂੰ ਪਤਾ ਪੈਸਾ ਚਾਹੀਦਾ,
ਦਿਖਾ ਕੇ ਚੰਗਾ ਟਾਈਮ ਸਾਨੂੰ ਆਪ ਮਾੜਾ ਟਾਈਮ ਸੀਨੇ ਤੇ ਹੰਡਾਇਆ।
ਜੀ
ਹਾਲਾਤਾਂ ਤੋਂ ਹੀ ਬਣਿਆ ਮੈਂ ਲਾਲ ਕਾਲੇ ਖਾਰੀ, ਮੋੜ ਜ਼ਿੰਦਗੀ 'ਚ ਆਏ ਲੱਖਾਂ ਹੀ।
ਹਰ ਇੱਕ ਚੀਜ਼ ਲਈ ਪੈਸਾ ਚਾਹੀਦਾ।
ਉਹ ਕਰਜ਼ੇ ਦੀ ਪੰਡ ਸਾਡੇ ਵਾਸਤੇ ਸੀ ਮੌਤ ਲੋਕਾਂ ਵਾਸਤੇ ਸੀ
ਜਿੱਥੋਂ ਰੋਟੀ ਆਪਾਂ ਖਾਣੀ ਆ, ਜੇ ਆਪਣੇ ਕੋਲ ਉਹੀ ਨਹੀਂ ਹੈ ਤਾਂ ਆਪਾਂ ਬਾਕੀ ਕਿੱਥੋਂ ਕਰਾਂਗੇ?
ਜੀ
ਤਾੜੀ
ਇਸ ਕਰਕੇ ਮੈਂ ਡੈਡੀ ਨਾਲ ਆਪਣੇ ਕੰਮ ਇੱਥੇ ਹੀ ਕਰਦਾ, ਕਬਾੜ ਦੀ ਦੁਕਾਨ 'ਤੇ।
ਹਾਂ, ਕਰਜ਼ੇ ਦੀ ਪੰਡ ਸਾਡੇ ਵਾਸਤੇ ਸੀ ਮੌਤ ਲੋਕਾਂ ਵਾਸਤੇ ਸੀ ਤਾੜੀ ਹੱਥਾਂ ਦੀ।
ਕਬਾੜ ਦੇ ਕੰਮ।
ਪਹਾੜ ਜਿੱਡਾ ਜਿਹੜਾ ਕਰ ਜਰੀਆਂ ਨੇ ਗੱਲਾਂ, ਪਹਾੜ ਜਿੱਡਾ ਜਿਹੜਾ ਕਰ ਜਰੀਆਂ ਨੇ ਗੱਲਾਂ, ਸਾਨੂੰ ਕਦੇ ਨਹੀਂ ਜਤਾਇਆ ਬਾਪੂ ਨੇ।
ਆਪਣੇ ਟੈਲੈਂਟ ਨੂੰ ਲੈ ਕੇ ਤੁਸੀਂ ਨਾਰਾਜ਼ ਹੁੰਦੇ ਹੋਏ ਦਿਖਾਈ ਦੇ ਰਹੇ ਹੋ, ਕਿਉਂਕਿ ਜੋ ਤੁਸੀਂ ਚਾਹੁੰਦੇ ਹੋ ਤੁਹਾਨੂੰ ਮਿਲ ਨਹੀਂ ਰਿਹਾ, ਤਾਂ ਕਰਕੇ ਤੁਹਾਨੂੰ ਇੱਕ ਤਰੀਕੇ ਨਾਲ ਕੰਪਰੋਮਾਈਜ਼ ਕਰਨਾ ਪੈ ਰਿਹਾ ਆਪਣੇ ਪਾਪਾ ਦੇ ਕੰਮ ਵਿੱਚ।
ਦਿਖਾ ਕੇ ਚੰਗਾ ਟਾਈਮ ਸਾਨੂੰ ਆਪ ਮਾੜਾ ਟਾਈਮ ਸੀਨੇ ਤੇ ਹੰਡਾਇਆ ਬਾਪੂ ਨੇ।
ਕੰਪਰੋਮਾਈਜ਼ ਨਹੀਂ ਮੈਂ ਕਹਿ ਸਕਦਾ, ਮੇਰੀ ਐਕ ਮੇਰੇ ਹੈ ਹੀ ਸਾਡਾ ਮੈਨੂੰ ਇਹ ਕੰਮ ਨਾਲ ਲਗਾਅ ਵੀ ਬਹੁਤ ਆ, ਮੈਨੂੰ ਬਹੁਤ ਵਧੀਆ ਲੱਗਦਾ। ਪਹਿਲਾਂ ਛੋਟੇ ਹੁੰਦਿਆਂ ਹਾਂ ਹੁੰਦਾ ਸੀਗਾ ਕਿ ਨਹੀਂ ਯਾਰ, ਪਰ ਹੁਣ ਜਦੋਂ ਜਦੋਂ ਹਾਲਾਤ ਵਗੈਰਾ ਵੀ ਦੇਖੇ ਆ ਘਰ ਦੇ ਤਾਂ ਨਹੀਂ ਸਹੀ ਨਹੀਂ ਲੱਗਿਆ। ਮੈਂ ਇਹ ਨਹੀਂ ਕਹਿੰਦਾ ਅਸੀਂ ਬੜੇ ਗਰੀਬ ਸੀ ਜਾਂ ਹੈ ਨਾ, ਸਾਰੇ ਕਈ ਕਹਿ ਦਿੰਦੇ ਆ ਕਿ ਨਹੀਂ ਜੀ ਅਸੀਂ ਸਾਡੇ ਕੋਲ ਕੁਛ ਨਹੀਂ ਸੀਗਾ।
ਜੀ
ਮੈਂ ਨਹੀਂ ਕਹਿੰਦਾ, ਰੱਬ ਦੀ ਮਿਹਰ ਨਾਲ ਵਧੀਆ ਸੀ, ਬਚਪਨ ਬਹੁਤ ਵਧੀਆ ਗਿਆ ਮੇਰਾ। ਕੋਈ ਰਿਸ਼ਤੇਦਾਰ ਨਹੀਂ ਕਿਸੇ ਨਾਲ ਖੜ੍ਹਦਾ, ਕੋਈ ਯਾਰ ਨਹੀਂ, ਕੋਈ ਪਿਆਰ ਨਹੀਂ, ਕੋਈ ਭੈਣ ਭਰਾ ਨਹੀਂ ਖੜ੍ਹਦਾ, ਕਿਉਂਕਿ ਮੈਂ ਇਹ ਚੀਜ਼ ਨਾਲ ਚੰਗੀ ਤਰ੍ਹਾਂ ਵਾਕਿਫ ਹਾਂ ਇਸ ਚੀਜ਼ ਦਾ। ਮੈਂ ਬਹੁਤ ਨੇੜਿਓਂ ਦੇਖਿਆ ਮਾੜੇ ਟਾਈਮ ਨੂੰ।
ਇੱਕ ਮੈਡਮ ਹਰੇਕ ਬੰਦੇ ਦੀ ਆਪਣੀ ਆਪਣੀ ਹੈ ਨਾ ਖੁਆਇਸ਼ ਹੁੰਦੀ ਹੈ ਕਿ ਮੇਰੇ ਕੋਲ ਆਹ ਗੱਡੀ ਹੋਵੇ, ਮੇਰੇ ਕੋਲ ਆਹ ਘਰ ਹੋਵੇ।
ਜੀ।
ਅਤੇ ਉਹ ਚੀਜ਼ ਨੂੰ ਲੈ ਕੇ ਨਾ ਮੇਰਾ ਜਿਹੜਾ ਦਿਮਾਗ ਆ ਉਹ ਮੈਂ ਬਹੁਤ ਜ਼ਿਆਦਾ ਸੋਚਦਾ ਸੀਗਾ ਕਿ ਕਿ ਹਾਂ ਯਾਰ, ਸਾਰੇ ਆਪਣਾ ਆਪਣਾ ਸੋਚਦੇ ਆ ਕਿ ਹੈ ਨਾ ਮੇਰੇ ਆਹ ਸੁਪਨੇ ਆ ਮੇਰੇ, ਪਰ ਜਿਹੜੀ ਮੇਰੀ ਖੁਆਇਸ਼ ਆ ਉਹ ਮੈਂ ਇੱਕ ਗੀਤ ਦੇ ਰੂਪ 'ਚ ਲਿਖੀ ਆ। ਸੋ ਇਹ ਮੇਰੇ ਗਾਣੇ ਦਾ ਨਾਮ ਮੈਂ ਖੁਆਇਸ਼ ਹੀ ਰੱਖਿਆ।
ਜੀ।
ਅਤੇ ਮੇਰੀ ਖੁਆਇਸ਼ ਕੀ ਆ ਉਹ ਮੈਂ ਤੁਹਾਨੂੰ ਦੱਸਦਾ।
ਜੋ ਕਿ ਆਪਣੇ ਹੀ ਸ਼ਬਦਾਂ ਵਿੱਚ ਬਿਆਨ ਕੀਤੀ ਹੋਈ ਹੈ ਆਪ ਲਿਖ ਕੇ।
ਜੀ ਜੀ ਜੀ, ਆਪ ਲਿਖਿਆ ਮੈਂ।
ਜੀ।
ਉਹ ਇੱਦਾਂ।
ਹੂੰ ਮੇਰੀ ਮੇਰੇ ਨਾਲੋਂ ਜਿਨ੍ਹਾਂ ਨੂੰ ਪਿਆਰੀ ਜ਼ਿੰਦਗੀ, ਉਹ ਜਿਨ੍ਹਾਂ ਆਪਣੀ ਵੀ ਮੇਰੇ ਉੱਤੋਂ ਵਾਰੀ ਜ਼ਿੰਦਗੀ। ਓਏ ਆਪ ਨੇ ਹੰਢਾਏ ਚਾਹੇ ਲੱਖ ਦਿਨ ਮਾੜੇ, ਮੈਨੂੰ ਦੇਖਣ ਨਾ ਦਿੱਤੀ ਕਦੇ ਮਾੜੀ ਜ਼ਿੰਦਗੀ। ਜੇ ਕਿਤੇ ਬੇਬੇ ਬਾਪੂ ਦੇਖ ਲਾਂ ਮੈਂ ਰੋਂਦਿਆਂ, ਜੇ ਕਿਤੇ ਬੇਬੇ ਬਾਪੂ ਦੇਖ ਲਾਂ ਮੈਂ ਰੋਂਦਿਆਂ, ਹਾਏ ਰੱਬਾ ਮੈਂ ਹਸਾਉਣ ਜੋਗਾ ਹੋ ਜਾਵਾਂ। ਬਸ ਐਨੇ ਜੋਗਾ ਕਰੀ ਮੌਲਾ ਮੇਰਿਆ, ਬੇਬੇ ਬਾਪੂ ਨੂੰ ਖਵਾਉਣ ਜੋਗਾ ਹੋ ਜਾਵਾਂ। ਬਸ ਐਨੇ ਜੋਗਾ ਕਰੀ ਮੌਲਾ ਮੇਰਿਆ, ਬੇਬੇ ਬਾਪੂ ਨੂੰ ਖਵਾਉਣ ਜੋਗਾ ਹੋ ਜਾਵਾਂ।
ਕਿਆ ਬਾਤ ਹੈ! ਮਤਲਬ ਤੁਹਾਡੀ ਆਵਾਜ਼ ਬੜੀ ਹੀ ਵਧੀਆ ਹੈ, ਬੜੀ ਸੁਣਨ ਕੇ ਨਾ ਸਕੂਨ ਜਿਹਾ ਮਿਲਦਾ ਹੈ ਆਵਾਜ਼ ਨੂੰ ਤੁਹਾਡੀ। ਤੇ ਸਰ, ਸਭ ਤੋਂ ਪਹਿਲਾਂ ਘਰ ਗੱਲ ਕਰਾਂਗੇ ਤੁਹਾਡੇ ਘਰ ਬਾਰੇ, ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਵਿੱਚ ਵੀ ਮੇਰੇ ਮੰਮੀ ਡੈਡੀ ਨੇ, ਇੱਕ ਛੋਟਾ ਭਾਈ ਹੈ ਮੇਰਾ ਅਤੇ ਦਾਦੀ ਨੇ ਮੇਰੇ ਨਾਲ, ਅਤੇ ਮੇਰੀ ਮੇਰਾ ਵਿਆਹ ਹੋ ਚੁੱਕਿਆ, ਮੇਰੀ ਵਾਈਫ ਆ, ਮੇਰੀ ਇੱਕ ਛੋਟੀ ਕੁੜੀ ਆ ਸੱਤ ਮਹੀਨੇ ਦੀ।
ਜੀ। ਓਕੇ।
ਹਾਂਜੀ।
ਚਲੋ ਬਹੁਤ ਵਧੀਆ ਗੱਲ ਹੈ। ਸਰ, ਸਿੰਗਿੰਗ ਦੀ ਜੇ ਗੱਲ ਕੀਤੀ ਜਾਵੇ, ਤੁਸੀਂ ਮਤਲਬ ਸਿੰਗਿੰਗ ਕਦੋਂ ਤੋਂ ਸਟਾਰਟ ਕੀਤੀ ਹੈ ਤੇ ਕਿਵੇਂ ਸ਼ੌਂਕ ਪਿਆ?
ਮੈਡਮ ਸਾਡੇ ਐਕਚੁਅਲੀ ਕੋਈ ਖਾਨਦਾਨ 'ਚ ਹੈ ਨਹੀਂ, ਮੇਰੇ ਕੋਈ ਫੈਮਿਲੀ 'ਚ ਹੈ ਹੀ ਨਹੀਂ ਕੋਈ ਮਤਲਬ ਕੋਈ ਆਰਟਿਸਟ ਜਾਂ ਕੋਈ ਸਿੰਗਰ। ਇਹ ਤਾਂ ਛੋਟੇ ਹੁੰਦਿਆਂ ਤੋਂ ਸਾਡੇ ਨਾਲ ਮਤਲਬ ਘਰ ਦੇ ਨਾਲ ਹੀ ਮੇਰੇ ਪੀਰਾਂ ਦੀ ਦਰਗਾਹ, ਉੱਥੇ ਉਹ ਕਰਵਾਉਂਦੇ ਆਪਾਂ ਪੀਰਾਂ ਦਾ ਭੰਡਾਰਾ ਮੇਲਾ ਕਰਵਾਉਂਦੇ ਹਾਂ। ਅਤੇ ਉੱਥੇ ਮੈਨੂੰ ਮਾਈਕ 'ਚ ਬਸ ਇੱਕ ਬੋਲਣ ਦਾ ਸ਼ੌਂਕ ਜਿਹਾ ਸੀਗਾ ਕਿ ਹਾਂ ਮੈਂ ਬੋਲਣਾ ਕੁਛ, ਬਸ ਉਦੋਂ ਤੋਂ ਮੈਨੂੰ ਸ਼ੌਂਕ ਪੈ ਗਿਆ ਸਿੰਗਿੰਗ ਦਾ ਅਤੇ ਲਿਖਣਾ ਮੈਂ ਆਹ ਚਾਰ ਪੰਜ ਸਾਲ ਪਹਿਲਾਂ ਤੋਂ ਸ਼ੁਰੂ ਕੀਤਾ।
ਚਾਰ ਪੰਜ ਸਾਲ। ਸਰ, ਤੁਸੀਂ ਇੰਨਾ ਚਿਰ ਤੋਂ ਜਿਹੜਾ ਸਿੰਗਿੰਗ ਵੀ ਕਰ ਰਹੇ ਹੋ, ਨਾਲ ਨਾਲ ਤੁਸੀਂ ਲਿਖਦੇ ਵੀ ਹੋ, ਤੁਹਾਨੂੰ ਕੋਈ ਮਤਲਬ ਅਹ, ਅੱਗੇ ਤੁਹਾਨੂੰ ਓਪਰਚੁਨਿਟੀ ਨਹੀਂ ਮਿਲੀ ਹੈ? ਕਿਸੇ ਰਿਐਲਿਟੀ ਸ਼ੋਅ ਵਿੱਚ ਨਹੀਂ ਟਰਾਈ ਕੀਤਾ ਤੁਸੀਂ?
ਨਹੀਂ ਮੈਡਮ, ਐਕਚੁਅਲੀ ਕੀਤਾ ਤਾਂ ਸੀਗਾ ਪਰ ਉੱਥੋਂ ਵੀ ਕੁਛ ਹੋਇਆ ਨਹੀਂ ਕੁਛ ਮੈਨੂੰ ਮਤਲਬ ਨਾ ਜਿੱਦਾਂ ਦਾ ਕਿਸੇ ਨੇ ਗਾਈਡ ਵੀ ਨਹੀਂ ਵਧੀਆ ਤਰ੍ਹਾਂ ਕੀਤਾ। ਸਾਰੇ ਕਹਿ ਦਿੰਦੇ ਆ ਕਿ ਹਾਂ, ਸੁਣਦੇ ਨੇ ਮੇਰੇ ਗਾਣੇ, ਜਿਨ੍ਹਾਂ ਨੇ ਸੁਣੇ ਵੀ ਨੇ ਉਹਨਾਂ ਨੂੰ ਵਧੀਆ ਵੀ ਕਈਆਂ ਨੂੰ ਲੱਗਦੇ ਨੇ, ਉਹ ਕਹਿ ਵੀ ਦਿੰਦੇ ਨੇ ਕਿ ਹਾਂ ਅਸੀਂ ਤੇਰੇ ਨਾਲ ਖੜ੍ਹੇ ਹਾਂ, ਅਸੀਂ ਰਿਕਾਰਡ ਕਰਾਂਗੇ। ਜਾਂ ਮੈਂ ਵੋਇਸ ਆਫ punjab ਵੀ ਗਿਆ, ਸਾਰੀ ਜਗ੍ਹਾ ਮੈਂ ਗਿਆ, ਅਵਾਰਡ ਵੀ ਮਿਲੇ ਨੇ, ਪਰ ਉਹ ਅਵਾਰਡ ਦਾ ਕੋਈ ਫਾਇਦਾ ਨਹੀਂ ਮੈਡਮ ਜਦੋਂ ਤੱਕ ਉਹ ਤੁਹਾਡੀ ਜ- ਜੋ ਵੀ ਟੈਲੈਂਟ ਆ, ਕਿਸੇ 'ਚ ਵੀ ਕੋਈ ਵੀ ਟੈਲੈਂਟ ਆ ਨਾ, ਉਹ ਜਦੋਂ ਤੱਕ ਉਹ ਟੈਲੈਂਟ ਦਾ ਮੁੱਲ ਨਾ ਨਾ ਪਵੇ ਤਾਂ ਉਹ ਫਿਰ ਬੰਦਾ ਟੁੱਟ ਜਾਂਦਾ।
ਇਹਦੇ ਕਰਕੇ ਮੈਨੂੰ ਫਿਰ ਮੈਂ ਰਿਐਲਿਟੀ ਸ਼ੋਅ ਕਿਤੇ ਵੀ ਜਾਣਾ ਬੰਦ ਕਰਤਾ। ਮੈਂ ਇਹ ਸੋਚਿਆ ਸੀਗਾ ਕਿ ਮੈਂ ਹੁਣ ਆਪਣਾ ਆਪਣੇ ਜਿਹੜੇ ਲਿਰਿਕਸ ਲਿਖੇ ਆ, ਜਿਹੜੇ ਮੈਂ ਗਾਣੇ ਲਿਖੇ ਆ, ਉਹ ਮੈਂ ਆਪ ਹੀ ਲੋਕਾਂ ਅੱਗੇ ਲੈ ਕੇ ਆਵਾਂ ਬਸ।
ਤੇ ਹੁਣ ਜੇ ਆਪਾਂ ਤੁਹਾਨੂੰ ਦੇਖ ਸਕਦੇ, ਤੁਸੀਂ ਇੱਕ ਕਬਾੜ ਦੀ ਦੁਕਾਨ ਖੋਲ੍ਹੀ ਹੋਈ ਹੈ ਤੇ ਕਬਾੜ ਦੇ ਨਾਲ ਨਾਲ ਤੁਸੀਂ ਆਪਣੀ ਸਿੰਗਿੰਗ ਵੀ ਮੈਨੇਜ ਕਰ ਰਹੇ ਹੋ ਵੀ, ਕਿਉਂਕਿ ਇਹ ਤੁਹਾਡਾ ਪੈਸ਼ਨ ਆ, ਤੁਸੀਂ ਅੱਗੇ ਵਧਣਾ ਹੈ ਆਪਣੀ ਆਵਾਜ਼ ਨੂੰ ਲੈ ਕੇ। ਪਰ ਜਿਵੇਂ ਕਿ ਤੁਸੀਂ ਕਿਹਾ ਵੀ ਜਦੋਂ ਤੁ- ਤੁਹਾਡਾ ਮਤਲਬ ਮੁੱਲ ਨਹੀਂ ਪਿਆ, ਤੁਸੀਂ ਇੰਨੀ ਸਿੰਗਿੰਗ ਕੀਤੀ, ਇੰਨੀ ਮਿਹਨਤ ਕੀਤੀ ਹੈ, ਸਰ ਕਿੱਦਾਂ ਦਾ ਫੀਲ ਹੋਇਆ ਜਦੋਂ ਲੋਕਾਂ ਵੱਲੋਂ ਕਮੈਂਟ ਗਲਤ ਮਿਲਦੇ ਨੇ?
ਕਮੈਂਟ ਤਾਂ ਮੈਡਮ ਦੇਖੋ ਪਤਾ ਕੀ ਗੱਲ ਆ, ਸਭ ਤੋਂ ਪਹਿਲਾਂ ਤਾਂ ਬੰਦਾ ਆਪਣਾ ਘਰ ਦੇਖਦਾ। ਸ਼ੌਂਕ ਸਾਰਿਆਂ ਦੇ ਹੀ ਹੁੰਦੇ ਨੇ, ਮੇਰੇ ਵੀ ਬੜੇ ਸ਼ੌਂਕ ਨੇ, ਪਰ ਗੱਲ ਇਹ ਆ ਜਿੱਥੇ ਘਰ ਦੀ ਗੱਲ ਆ ਜਾਏ ਕਿ ਨਹੀਂ, ਪਹਿਲਾਂ ਆਪਣਾ ਘਰ ਦੇਖੀਏ, ਘਰ ਸਾਂਭੀਏ, ਉਸ ਤੋਂ ਬਾਅਦ ਸਿੰਗਿੰਗ 'ਤੇ ਵੀ ਤੁਹਾਨੂੰ ਪਤਾ ਪੈਸਾ ਚਾਹੀਦਾ, ਹਰ ਇੱਕ ਚੀਜ਼ ਲਈ ਪੈਸਾ ਚਾਹੀਦਾ।
ਜੀ।
ਸੋ ਇਸ ਕਰਕੇ ਮੈਂ ਸੋਚਿਆ ਨਹੀਂ, ਪਹਿਲਾਂ ਕੰਮ ਜ਼ਰੂਰੀ ਹੈ, ਕਿਉਂਕਿ ਜਿੱਥੋਂ ਰੋਟੀ ਆਪਾਂ ਖਾਣੀ ਆ, ਜੇ ਆਪਣੇ ਕੋਲ ਉਹੀ ਨਹੀਂ ਹੈ ਤਾਂ ਆਪਾਂ ਬਾਕੀ ਕਿੱਥੋਂ ਕਰਾਂਗੇ।
ਹੂੰ। ਜੀ।
ਇਸ ਕਰਕੇ ਮੈਂ ਡੈਡੀ ਨਾਲ ਆਪਣੇ ਕੰਮ ਇੱਥੇ ਹੀ ਕਰਦਾ, ਕਬਾੜ ਦੀ ਦੁਕਾਨ 'ਤੇ।
ਕਬਾੜ ਦੇ ਕੰਮ ਨੂੰ ਮਤਲਬ ਇੱਕ ਤਰੀਕੇ ਸੇ ਨਾ ਤੁਸੀਂ ਜਿਹੜੀ ਤੁਹਾਡੀ ਸਿੰਗਿੰਗ ਨੇ, ਆਪਣੀ ਆਵਾਜ਼ ਨੂੰ ਲੈ ਕੇ, ਆਪਣੇ ਟੈਲੈਂਟ ਨੂੰ ਲੈ ਕੇ ਤੁਸੀਂ ਨਿਰਾਸ਼ ਹੁੰਦੇ ਹੋਏ ਦਿਖਾਈ ਦੇ ਰਹੇ ਹੋ, ਕਿਉਂਕਿ ਜੋ ਤੁਸੀਂ ਚਾਹੁੰਦੇ ਹੋ ਤੁਹਾਨੂੰ ਮਿਲ ਨਹੀਂ ਰਿਹਾ, ਤਾਂ ਕਰਕੇ ਤੁਹਾਨੂੰ ਇੱਕ ਤਰੀਕੇ ਨਾਲ ਕੰਪਰੋਮਾਈਜ਼ ਕਰਨਾ ਪੈ ਰਿਹਾ ਆਪਣੇ ਪਾਪਾ ਦੇ ਕੰਮ ਵਿੱਚ।
ਹਾਂਜੀ। ਨਹੀਂ, ਕੰਪਰੋਮਾਈਜ਼ ਵਾਲੀ ਤਾਂ ਕੋਈ ਗੱਲ ਨਹੀਂ ਹੈ, ਕੰਪਰੋਮਾਈਜ਼ ਨਹੀਂ ਮੈਂ ਕਹਿ ਸਕਦਾ। ਮੇਰੀ ਐਕ ਮੇਰੇ ਹੈ ਹੀ ਸਾਡਾ ਮੈਨੂੰ ਇਹ ਕੰਮ ਨਾਲ ਲਗਾਅ ਵੀ ਬਹੁਤ ਆ, ਮੈਨੂੰ ਬਹੁਤ ਵਧੀਆ ਲੱਗਦਾ। ਪਹਿਲਾਂ ਛੋਟੇ ਹੁੰਦਿਆਂ ਹਾਂ ਹੁੰਦਾ ਸੀਗਾ ਕਿ ਨਹੀਂ ਯਾਰ, ਪਰ ਹੁਣ ਜਦੋਂ ਜਦੋਂ ਹਾਲਾਤ ਵਗੈਰਾ ਵੀ ਦੇਖੇ ਆ ਘਰ ਦੇ, ਤਾਂ ਨਹੀਂ ਸਹੀ ਨਹੀਂ ਲੱਗਿਆ। ਸਾਡੀ ਜ਼ਿੰਦਗੀ ਬਹੁਤ ਵਧੀਆ ਸੀਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਕੋਈ ਮਾੜੇ ਜਾਂ ਕਹਿ ਲਓ ਕਿ ਕੋਈ ਗਰੀਬ ਨਹੀਂ ਹੈ ਨਾ, ਕਿ ਠੀਕ ਹੈ ਰੱਬ ਦੀ ਮਿਹਰ ਨਾਲ ਵਧੀਆ ਅਸੀਂ ਤਿੰਨ ਟਾਈਮ ਦੀ ਰੋਟੀ ਖਾ ਰਹੇ ਸੀ। ਮੇਰੇ ਪਾਪਾ ਜਿਹੜੇ ਮੇਰੇ ਫਾਦਰ ਨੇ, ਉਹਨਾਂ 'ਤੇ ਜ਼ਰੂਰ ਮਾੜਾ ਟਾਈਮ ਸੀਗਾ, ਉਹਨਾਂ ਨੇ ਬੜੀ ਮਿਹਨਤ ਕੀਤੀ, ਮਿਹਨਤ ਦੇ ਨਾਲ ਸਾਨੂੰ ਪਾਲਿਆ। ਬਚਪਨ ਅਸੀਂ ਬਹੁਤ ਵਧੀਆ ਦੇਖਿਆ। ਮੈਂ ਇਹ ਨਹੀਂ ਕਹਿੰਦਾ ਅਸੀਂ ਬੜੇ ਗਰੀਬ ਸੀ ਜਾਂ ਹੈ ਨਾ, ਸਾਰੇ ਕਈ ਕਹਿ ਦਿੰਦੇ ਆ ਕਿ ਨਹੀਂ ਜੀ ਅਸੀਂ ਸਾਡੇ ਕੋਲ ਕੁਛ ਨਹੀਂ ਸੀਗਾ।
ਜੀ।
ਮੈਂ ਨਹੀਂ ਕਹਿੰਦਾ, ਰੱਬ ਦੀ ਮਿਹਰ ਨਾਲ ਵਧੀਆ ਸੀ, ਬਚਪਨ ਬਹੁਤ ਵਧੀਆ ਗਿਆ ਮੇਰਾ।
ਹੂੰ।
ਪਰ ਵਿੱਚ ਜੇ ਆ ਕੇ ਪਤਾ ਸਾਰਿਆਂ ਨੂੰ ਪਤਾ ਕਿ ਇੱਕ ਵਕਤ ਆਉਂਦਾ, ਇੱਕ ਜ਼ਿੰਦਗੀ ਜਦੋਂ ਪਲਟਦੀ ਹੈ ਪਤਾ ਨਹੀਂ ਲੱਗਦਾ।
ਜੀ।
ਉਹ ਬਸ ਸਾਡੇ ਨਾਲ ਕੁਛ ਇੱਦਾਂ ਦਾ ਹੋਇਆ, ਉਹ ਜ਼ਿੰਦਗੀ ਪਲਟ ਗਈ।
ਹੂੰ।
ਉਹ ਜ਼ਿੰਦਗੀ ਐਸੀ ਪਲਟੀ ਕਿ ਅਸੀਂ ਇੱਥੋਂ ਤੋਂ ਇੱਥੇ ਆ ਗਏ। ਉਹ ਬਸ ਹੁਣ ਉੱਪਰ ਜਾਣ ਤੱਕ ਹੁਣ ਥੋੜ੍ਹਾ ਲੱਗੇ ਹੋਏ ਹਾਂ ਕਿ ਉਹ
ਕੀ ਕੀ ਹੋਇਆ ਇੱਦਾਂ ਦਾ ਕਿ ਤੁਸੀਂ ਇੰਨੇ ਟੌਪ ਤੇ ਸੀਗੇ ਤੇ ਲੋ ਲੈਵਲ ਦੇ ਵਿੱਚ ਆ ਗਏ ਹੋ?
ਉਹ ਮੈਡਮ ਬਸ ਹੁਣ ਕੋਈ ਹੋਇਆ ਸੀ ਕੁਛ ਇੱਦਾਂ ਦਾ, ਆਪਣਾ ਘਰ ਦਾ ਹੀ ਸੀਗਾ ਕੋਈ ਕੰਮ, ਬਸ ਉਹਦੇ ਕਰਕੇ ਅਸੀਂ ਥੋੜ੍ਹਾ ਪਿੱਛੇ ਰਹਿ ਗਏ ਅਤੇ ਕੋਈ ਘਾਟਾ ਸੀਗਾ ਸਾਨੂੰ, ਉਹ ਘਾਟਾ ਬੜਾ ਬਹੁਤ ਜ਼ਿਆਦਾ ਘਾਟਾ ਪੈ ਗਿਆ, ਉਹ ਜਿਹੜਾ ਕਿ ਅਸੀਂ ਹੁਣ ਹਾਲੇ ਤੱਕ ਪੂਰੇ ਕਰਨ ਨੂੰ ਲੱਗੇ ਹੋਏ ਹਾਂ ਅਤੇ ਇਹ ਵੀ ਨਹੀਂ ਪਤਾ ਹਾਲੇ ਕਿੰਨਾ ਟਾਈਮ ਹੋਰ ਕਰਨਾ।
ਹੂੰ। ਜੀ।
ਉਹ ਪੂਰਾ ਕਰਾਂਗੇ ਤਾਂ ਤਾਂ ਕਿਤੇ ਜਾ ਕੇ ਅੱਗੇ ਆਪਣਾ ਕੋਈ ਸੋਚਾਂਗੇ।
ਜੀ ਬਿਲਕੁਲ। ਸਰ ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਬਹੁਤ ਜ਼ਿਆਦਾ ਮਾੜੇ ਹਾਲਾਤ ਆ ਗਏ ਸੀਗੇ, ਤੇ ਸਰ ਘਰ ਦੇ ਹਾਲਾਤ ਇੱਦਾਂ ਦੇ ਸੀ ਕਿ ਘਰ ਦੇ ਕੁਝ ਕਰ ਨਹੀਂ ਸਕਦੇ ਸੀ, ਲੇਕਿਨ ਰਿਸ਼ਤੇਦਾਰ ਇੱਕ ਹੁੰਦੇ ਆ ਜਾਂ ਇੱਕ ਫਰੈਂਡਸ ਹੁੰਦੇ ਨੇ, ਹਮੇਸ਼ਾ ਹੀ ਸਾਥ ਖੜ੍ਹੇ ਰਹਿੰਦੇ ਨੇ। ਜਾਂ ਤੁਹਾਡੇ ਨਾਲ ਕੁਛ ਇੱਦਾਂ ਦਾ ਹੋਇਆ ਕਿ ਤੁਹਾਡੇ ਘਰਦਿਆਂ ਨੂੰ ਛੱਡ ਕੇ ਤੁਹਾਡੇ ਰਿਸ਼ਤੇਦਾਰਾਂ ਨੇ ਸਾਥ ਦਿੱਤਾ ਹੋਵੇ, ਫ ਫਰੈਂਡ ਸਰਕਲ ਨੇ ਤੁਹਾਡਾ ਸਾਥ ਦਿੱਤਾ ਹੋਵੇ?
ਨਹੀਂ ਮੈਡਮ, ਇਹ ਗੱਲ ਤਾਂ ਬਸ ਨਾ ਇਹ ਆਪਾਂ ਮੂਵੀ ਦੇਖਦੇ ਹਾਂ, ਗਾਣੇ ਸੁਣਦੇ ਹਾਂ ਜਾਂ ਕੋਈ ਸਟੋਰੀ ਸੁਣਦੇ ਤਾਂ ਉਹ ਸਟੋਰੀਆਂ ਵਧੀਆ ਲੱਗਦੀਆਂ, ਪਰ ਜਿਹੜੀ ਰੀਅਲ ਲਾਈਫ ਆਪਣੀ ਰਿਐਲਿਟੀ 'ਚ ਇੱਦਾਂ ਦਾ ਕੁਛ ਨਹੀਂ ਹੈ। ਕੋਈ ਰਿਸ਼ਤੇਦਾਰ ਨਹੀਂ ਕਿਸੇ ਨਾਲ ਖੜ੍ਹਦਾ, ਕੋਈ ਯਾਰ ਨਹੀਂ, ਕੋਈ ਪਿਆਰ ਨਹੀਂ, ਕੋਈ ਭੈਣ ਭਰਾ ਨਹੀਂ ਖੜ੍ਹਦਾ। ਕਿਉਂਕਿ ਮੈਂ ਇਹ ਚੀਜ਼ ਨਾਲ ਚੰਗੀ ਤਰ੍ਹਾਂ ਵਾਕਿਫ ਹਾਂ ਇਸ ਚੀਜ਼ ਦਾ। ਮੈਂ ਬਹੁਤ ਨੇੜਿਓਂ ਦੇਖਿਆ ਮਾੜੇ ਟਾਈਮ ਨੂੰ ਅਤੇ ਹਾਲੇ ਵੀ ਦੇਖਦੇ ਪਏ। ਮੈਂ ਮਾੜੇ ਟਾਈਮ ਨੂੰ ਕਦੇ ਵੀ ਮਾੜਾ ਨਹੀਂ ਕਹਾਂਗਾ, ਕਿਉਂਕਿ ਉਹਨੇ ਮੈਨੂੰ ਦੱਸਿਆ ਸਾਰਿਆਂ ਬਾਰੇ, ਸਾਰਿਆਂ ਦੇ ਚਿਹਰੇ ਮੈਨੂੰ ਦਿਖਾਏ ਨੇ।
ਜੀ। ਹੂੰ।
ਮੈਂ ਕਦੇ ਵੀ ਮਾੜੇ ਟਾਈਮ ਨੂੰ ਨਹੀਂ ਭੁੱਲ ਸਕਦਾ ਅਤੇ ਮੈਨੂੰ ਵਧੀਆ ਵੀ।
ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਮੈਂ ਉਹਦੇ 'ਤੇ ਇੱਕ ਚੀਜ਼ ਲਿਖੀ ਸੀਗੀ। ਹੂੰ
ਹੁੰਦੀ ਦੁਨੀਆ ਏ ਕੀ ਉਦੋਂ ਸਮਝ ਆਈ, ਉਹ ਜੱਫੀ ਜਦੋਂ ਆ ਕੇ ਸਾਨੂੰ ਕਰਜ਼ੇ ਨੇ ਪਾਈ। ਉਹ ਮਾੜਾ ਸਾਨੂੰ ਲੋਕ ਲੱਗ ਗਏ ਸੀ ਬੋਲਣ, ਆਪਣੇ ਕਰੀਬੀ ਨਾਲੇ ਭੈਣ ਤੇ ਭਾਈ। ਆ ਜਦੋਂ ਆਪਣੇ ਵੀ ਸਾਥ ਗਏ ਛੱਡ ਸੀ, ਜਦੋਂ ਆਪਣੇ ਵੀ ਸਾਥ ਗਏ ਛੱਡ ਸੀ, ਉਦੋਂ ਦਰਦ ਵੰਡਾਇਆ ਬਾਪੂ ਨੇ। ਦਿਖਾ ਕੇ ਚੰਗਾ ਟਾਈਮ ਸਾਨੂੰ ਆਪ ਮਾੜਾ ਟਾਈਮ ਸੀਨੇ ਤੇ ਹੰਡਾਇਆ ਬਾਪੂ ਨੇ। ਦਿਖਾ ਕੇ ਚੰਗਾ ਟਾਈਮ ਸਾਨੂੰ ਆਪ ਮਾੜਾ ਟਾਈਮ ਸੀਨੇ ਤੇ ਹੰਡਾਇਆ ਬਾਪੂ ਨੇ। ਹਾਲਾਤਾਂ ਤੋਂ ਹੀ ਬਣਿਆ ਮੈਂ ਲਾਲ ਕਾਲੇ ਖਾਰੀ, ਮੋੜ ਜ਼ਿੰਦਗੀ 'ਚ ਆਏ ਲੱਖਾਂ ਹੀ। ਉਹ ਕਰਜ਼ੇ ਦੀ ਪੰਡ ਸਾਡੇ ਵਾਸਤੇ ਸੀ ਮੌਤ, ਲੋਕਾਂ ਵਾਸਤੇ ਸੀ ਤਾੜੀ ਹੱਥਾਂ ਦੀ। ਹਾਂ, ਕਰਜ਼ੇ ਦੀ ਪੰਡ ਸਾਡੇ ਵਾਸਤੇ ਸੀ ਮੌਤ, ਲੋਕਾਂ ਵਾਸਤੇ ਸੀ ਤਾੜੀ ਹੱਥਾਂ ਦੀ। ਪਹਾੜ ਜਿੱਡਾ ਚਿਹਰਾ ਕਰ ਜਰੀਆਂ ਨੇ ਗੱਲਾਂ, ਪਹਾੜ ਜਿੱਡਾ ਚਿਹਰਾ ਕਰ ਜਰੀਆਂ ਨੇ ਗੱਲਾਂ, ਸਾਨੂੰ ਕਦੇ ਨਹੀਂ ਜਤਾਇਆ ਬਾਪੂ ਨੇ। ਦਿਖਾ ਕੇ ਚੰਗਾ ਟਾਈਮ ਸਾਨੂੰ ਆਪ ਮਾੜਾ ਟਾਈਮ ਸੀਨੇ ਤੇ ਹੰਡਾਇਆ ਬਾਪੂ ਨੇ।
ਕਿਆ ਬਾਤ ਹੈ। ਤੇ ਤੁਹਾਡੇ ਗਾਣੇ ਦੀ ਗੱਲ ਕਰੀਏ ਨਾ, ਤੁਹਾਡੇ ਗਾਣੇ ਦੇ ਵਿੱਚ ਨਾ ਤੁਹਾਡੇ ਇੱਕ ਇੱਕ ਵਰਡ ਜਿਹੜੇ ਜਿਹੜੇ ਨੇ ਉਹ ਕਲੀਅਰ ਹੋ ਰਹੇ ਆ ਵੀ ਕਿੰਨਾ ਕੁ ਤੁਸੀਂ ਦੁੱਖ ਦੇਖਿਆ ਹੈ ਤੇ ਆਪਣੇ ਆਪ ਨੂੰ ਅੱਗੇ ਵਧਾਉਣ ਦੀ ਕਿੰਨੀ ਜ਼ਿਆਦਾ ਕੋਸ਼ਿਸ਼ ਕਰ ਰਹੇ, ਲੇਕਿਨ ਚਲੋ ਹਾਲਾਤ ਸਾਰਿਆਂ ਨੂੰ ਮਜਬੂਰ ਕਰ ਦਿੰਦੇ ਨੇ। ਤਾਂ ਤੁਹਾਡੇ ਵੱਲੋਂ ਜਿਹੜੇ ਅੱਜ ਦੇ ਯੂਥ ਨੂੰ ਉਹ ਕੀ ਮੈਸੇਜ ਰਹੂਗਾ?
ਮੈਸੇਜ ਤਾਂ ਬਸ ਇਹੀ ਰਹੂਗਾ ਕਿ ਸਾਰੇ ਜਣੇ ਬਸ ਆਪਣੇ ਪੈਰਾਂ 'ਤੇ ਹੀ ਕੋਸ਼ਿਸ਼ ਕਰੋ ਕਿ ਆਪਣੇ ਪੈਰਾਂ 'ਤੇ ਹੀ ਖੜ੍ਹੇ ਹੋਈਏ, ਕਿਸੇ ਦੇ ਸਹਾਰਾ ਲੈ ਕੇ, ਕਿਸੇ ਦੇ ਮੋਢੇ ਦਾ ਸਹਾਰਾ ਲੈ ਕੇ ਨਹੀਂ, ਕਿਉਂਕਿ ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ ਹੈ ਜੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਬੜ ਬਹੁਤ ਨੇੜਿਓਂ ਮਾੜੇ ਸਮੇਂ ਨੂੰ ਦੇਖਿਆ ਅਤੇ ਆਪਣਿਆਂ ਨੂੰ ਵੀ ਦੇਖਿਆ। ਕੋਈ ਆਪਣਾ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਪਿਆਰ ਨਹੀਂ, ਕੋਈ ਯਾਰ ਨਹੀਂ ਹੁੰਦਾ। ਜਦੋਂ ਤੁਹਾਡੀ ਜੇਬ 'ਚ ਪੈਸੇ ਹੈ, ਉਦੋਂ ਸਾਰੇ ਤੁਹਾਡੇ ਨਾਲ ਨੇ। ਬਸ ਪੈਸਾ ਜੋ ਕਿ ਸਾਰੇ ਨਾਲ ਹੀ ਰਹਿੰਦੇ ਨੇ।